ਸੀਆਈ ਦੀ ਟੀਮ ਜਿਹਨوں ਕੀ ਐਸਪੀਡੀ ਸਾਹਿਬ ਡੀਐਸਪੀਡੀ ਤੇ ਇਨਚਾਰਜ ਸੀਆਈਏ ਲੀਡ ਕਰ ਰਹੇ ਨੇ ਇਹਨਾਂ ਵੱਲੋਂ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਸਾਡੇ ਵੱਲੋਂ ਨਿਰੰਤਰ ਕੰਮ ਕੀਤਾ ਜਾ ਰਿਹਾ ਉਸ ਮੁਹਿੰਮ ਦੇ ਵਿੱਚ ਚੰਗੀ ਇਹਨਾਂ ਨੂੰ ਸਫਲਤਾ ਮਿਲੀ ਜਦੋਂ ਇੱਕ ਚਾਰਹੇ ਜੇ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਹੜੇ ਕਿ ਲੰਡਾ ਹਰੀਕੇ ਅਤੇ ਗੁਰਦੇਵ ਜਸਲ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ ਇਹਨਾਂ ਚਾਰਾਂ ਕੋਲੋਂ ਤਿੰਨ ਅ ਵੈਪਨ ਰਿਕਵਰ ਹੋਏ ਨੇ ਤੇ ਮੁਖਬਰੀ ਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ ਭਿੱਖੀ ਵਿੰਡ ਜਿਹਦੇ ਤਫਤੀਸ਼ ਦੌਰਾਨ ਇਹ ਗੱਲ ਪਤਾ ਚੱਲੀ ਹੈ ਕਿ ਇਹ ਪਾਕਿਸਤਾਨ ਤੋਂ ਡਰੋਨ ਰਾਹੀ ਹੈ ਜਿਹੜਾ ਵੈਪਨ ਸਮਗਲਿੰਗ ਦਾ ਕੰਮ ਕਰਦੇ ਸੀ ਨਾਲ ਹੀ ਜਿਹੜੇ ਬਾਰਡਰ ਏਰੀਆਜ਼ ਦੇ ਬਾਰਡਰ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਟਾਰਗੇਟ ਕਿਲਿੰਗ ਦਾ ਇਹ ਜਾ ਪਲਾਨ ਬਣਾਇਆ ਸੀਗਾ ਕਿ ਕਿਸੇ ਨੂੰ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕਿ ਕਿਸੇ ਨੂੰ ਜਾਨ ਤੋਂ ਮਾਰ ਦੋ ਤੇ ਉਸ ਕੰਮ ਦੇ ਲਈ ਬਾਹਰੋਂ ਵੈਪਨ ਮੰਗਾ ਰਹੇ ਸੀਗੇ ਅ ਤਫਤੀਸ਼ ਦੌਰਾਨ ਚਾਰ ਮੁੰਡੇ ਜਿਹੜੇ ਗ੍ਰਿਫਤਾਰ ਹੋਏ ਨੇ ਉਹਨਾਂ ਦੇ ਨਾਮ ਹੈਗੇ ਨੇ ਗੁਰਵਿੰਦਰ ਸਿੰਘ ਉਰਫ ਪੱਲੀ ਜਸ਼ਨਪ੍ਰੀਤ ਸਿੰਘ ਉਰਫ ਤੋਰੀ ਅਮਰਿਤਪਾਲ ਸਿੰਘ ਉਰਫ ਅਮਰਿਤ ਜਸਵਿੰਦਰ ਸਿੰਘ ਉਰਫ ਆਸ਼ੂ ਅਤੇ ਇਹਨਾਂ ਕੋਲੋਂ ਜੋ ਬਰਾਮਦਗੀ ਹੋਈ ਹੈ ਉਹ ਇੱਕ ਜਿਗਾਨਾ ਪਿਸਟਲ 34 ਸਮੇਤ ਇੱਕ ਮੈਗਜ਼ੀਨ ਅਤੇ ਦੋ ਸਿੰਦਾ ਰਾਊਂਡ ਇੱਕ ਦੇਸੀ ਪਿਸਤਲ 30 ਬੋਰ ਤੇ ਉਹਦੇ ਉਹਦੇ ਨਾਲ ਇੱਕ ਮੈਗਜ਼ੀਨ ਤੇ ਇੱਕ ਜਿੰਦਾ ਰਾਉਂਡ ਤੇ ਇੱਕ ਪਿਸਤਲ 32 ਬੋਰ ਤੇ ਦੋ ਜਿੰਦਾ ਰਾਉਂਡ ਉਹਨਾਂ ਤੋਂ ਰਿਕਵਰੀ ਹੋਈ ਹੈ ਅਫਰੋਤੀ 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 ਵੀ ਮੰਗਦੀ ਸੀ ਜੀ ਹਾਂ ਇਹਨਾਂ ਕੋਲੋਂ ਇਹਨਾਂ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇਹਨਾਂ ਨੇ ਅਫਰੋਤੀ ਵੀ ਮੰਗੀ ਹੈ ਤੇ ਹੋਰ ਵੀ ਕੇਸਿਸ ਇਹ ਜਿਹੇ ਹੈਗੇ ਨੇ ਜਿਨ੍ਹਾਂ ਤੇ ਇਹਨਾਂ ਨੇ ਡਰੋਨ ਰਾਹੀਂ ਸਮਗਲਿੰਗ ਕੀਤੀ ਹੈ ਉਹਨਾਂ ਸਾਰਿਆਂ ਕੇਸਿਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਤੇ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹਨਾਂ ਕਿਸੇ ਚ ਲੈ ਕੇ ਆ। ਉਹ ਜਿਹੜੇ ਕਿਲਰ ਰੱਖਿਆ ਸੀ ਉਹ ਕੋਈ ਫੌਤੀ ਕਿਲਿੰਗ ਨਹੀਂ ਹੈ ਕੋਈ ਜਾਂ ਨਾਮਰ ਕਿਸੇ ਬੰਦੇ ਨੂੰ ਨਹੀਂ ਇਹਦੇ ਵਿੱਚ ਸਾਡੇ ਕੋਲ ਡਿਟੇਲਸ ਤੇ ਆ ਗਿਆ ਨੇ ਬਟ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੀ ਸੈਂਕ੍ਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਸ ਚੀਜ਼ ਨੂੰ ਪੂਰੀ ਪੂਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਪੜਤਾਲ ਕਰ ਰਹੇ ਹਾਂ। ਇੱਥੇ ਹੋਰ ਵੀ ਮੈਂ ਪਰਚੇ ਦਰਜ ਹੀ ਆ ਗਏ ਨੇ ਤੇ ਇਨਾਂ 'ਚ ਇੱਕ ਜਿਹੜਾ ਹੈਗਾ ਉਹਦੇ ਤੇ ਪਹਿਲਾ ਪਰਚਾ ਦਰਜ ਹੈਗਾ ਬਾਕੀ ਸਾਰੀ ਕਿਉਂਕਿ ਜਿੰਨਾ ਕਿ ਮੈਂ ਦੱਸਿਆ ਕਿ ਪਹਿਲਾਂ ਵੀ ਇਹ ਜੀਆਂ ਚੀਜ਼ਾਂ ਇਨਵੋਲਡ ਸੀਗੇ ਸਾਨੂੰ ਇਹ ਉਮੀਦ ਹੈ ਕਿ ਪਹਿਲਾਂ ਪਰਚੇ ਦਰਜ ਨੇ ਤੇ ਉਹਨਾਂ ਦੇ ਨਾਮਜਦ ਨਹੀਂ ਹੋਏ ਉਸ ਚੀਜ਼ ਨੂੰ ਅਸੀਂ ਇਨਕੁਆਇਰ ਕਰ ਇਨਵੈਸਟੀਗੇਟ ਕਰ ਰਹੇ ਹਾਂ ਦੇਖਿਆ ਜਾਂਦੀ ਇਹਨਾਂ ਦੀ ਜੇ ਕੋਈ ਆਪਣੀ ਕਿੰਨੀ ਇੱਕ ਸਾਲ ਤੋਂ 20 ਸਾਲ ਦੀ ਹੈ ਕਿਸ ਤੋਂ ਜਾਣੀ ਹੈ ਨਹੀਂ ਇਹਨਾਂ 'ਚ ਇੱਕ ਜਣਾ ਜਿਹੜਾ ਉਹ ਜੁਵਨਾਈਲ ਹੈ ਉਹਦੇ ਤੇ ਪਹਿਲਾ ਵੀ ਪਰਚਾ ਦਰਜ ਹੈ ਉਹਦੀ ਅਸੀਂ ਆਈਡੈਂਟੀਟੀ ਡਿਸਕਲੋਸ ਨਹੀਂ ਕਰ ਸਕਦੇ ਆ ਤੇ ਬਾਕੀ ਚਾਰ ਨੇ ਜਿਹੜੇ ਉਹ ਮੇਜਰ ਨੇ